ਅਸਲਾਮੁਆਲਿਕਮ ਉਮੀਦ ਕਰਨੇ ਆ ਜੀ ਸਾਰੇ ਵਧੀਆ ਹੋਵੋਗੇ ਅੱਲਾਹ ਤਾਲਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਵਧੀਆ ਰੱਖੇ ਔਰ ਚੜ੍ਹਦੇ ਪੰਜਾਬ ਦੀ ਇੱਕ ਵੀਡੀਓ ਹੈ ਸਾਡੇ ਕੋਲ ਉਹਦੇ ਵਿੱਚ ਸਿਲਾਬ ਹਾੜ ਨੇ ਕਿਹੜੀ ਚੀਜ਼ ਕਿਡੀਆਂ ਕਿਹੜੀਆਂ ਚੀਜ਼ਾਂ ਨੂੰ متاثر ਕੀਤਾ ਉਸ حوالے ਨਾਲ ਆਪਣੇ ਕੋਲ ਇੱਕ ਵੀਡੀਓ ਹੈ ਚੱਲ ਕੇ ਉਹ ਵੀਡੀਓ ਦੇਖਨੇ ਆਪਾਂ ਹਾਂਜੀ ਕੋਣ ਕੋਣ ਤੁਹਾਡੀ ਇੱਥੇ ਮਦਦ ਲਈ ਆ ਜੀ ਇੱਥੇ ਇੱਥੇ ਇਸ ਵੇਲੇ ਤੱਕ ਤਾਂ ਕੋਈ ਮਦਦ ਨਹੀਂ ਆ ਸਾਨੂੰ ਕਿਹੜਾ ਹੈਲੀਕਾਪਟਰ ਦੇਤਾ ਭਗਵੰਦ ਬਾਨ ਨੇ ਤਾਂ ਫ੍ਰਿਜ ਤੈਰ ਰਿਹਾ ਪਾਣੀ ਦੇ ਵਿੱਚ ਜੀ ਪਾ ਲੋ ਫਾ ਤੈਰ ਰਿਹਾ ਪਾਣੀ ਚ ਫ੍ਰਿਜ ਭਾਜੀ ਲੱਟਣ ਵਾਲੋਂ ਲੱਟਣ ਵਾਲੋਂ ਭਾਈ ਕਰੰਟ ਆ ਸਕਦਾ ਲੱਟਣ ਵਾਲੋਂ ਨਹੀਂ ਇਨਵਰਟਰ ਦੀ ਲਾਈਟ ਜ਼ਿਆਦਾ ਖਤਰਨਾਕ ਹੈ ਇਹ ਜੇ ਮੈਨਸ ਚੰਚ ਬੰਦ ਕਰੋ ਜੀ ਕਰਦਾ ਥੱਲੇ ਨਾ ਆਵੇ ਕੋਈ ਨਹੀਂ ਇਹ ہاں ਬਾਣੀ ਤੇ ਭੱਦਰਿਆ ਬਈ ਮੇਰਾ ਪਾਣੀ ਦਿਖਾ ਦਿਓ ਮੇਰਾ ਇੱਧਰ ਦਿਖਾ ਦਿਓ ਇਹ ਨੀਵਾ ਆ ਗਿਆ ਜਾਂਦਾ ਪਰ ਜਿਵੇਂ ਇਹ ਨੀਵੇਂ ਆ ਜਾਂਦਾ ਤਾਂ ਇਹ ਮੈਂ ਇਸ ਕਰਕੇ ਕਹਿ ਰਹੇ ਆ ਵੀ ਇਹ ਨੀਵਾ ਹੈ ਤੇ ਇਹਨਾਂ ਲੋਕਾਂ ਦੇ ਘਰ ਵੀ ਦੇਖੋ ਕਿੰਨੇ ਕਿੰਨੇ ਡੁੱਬ ਚੁੱਕੇ ਆ ਆਹ ਪਸ਼ੂ ਖੜੇ ਆ ਜੀ ਦੇਖੋ ਕਿੰਨੇ ਕਿੰਨੇ ਡੱਬੇ ਹੋਏ ਆ ਖੜਿਓ ਰਹੀ ਜੇ ਮੱਜ ਪਾਣੀ ਆ ਪਾਣੀ ਬੜਾ

ਕੀ ਖਾਬ ਦੇ ਕਹੇ ਜੀ ਚਾਹ ਬਣਾਵਾਂ ਇਹ ਪੰਜਾਬੀਆਂ ਦੀ ਫਿਤਰਤ ਹੈ ਆਪ ਜਿੰਨੇ ਮਰਜੀ ਮੁਸੀਬਤ ਚ ਹੋਈਏ ਬਾਈ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਕੋਲ ਅਸੀਂ ਆਏ ਆ ਤੁਸੀਂ ਫੇਰ ਵੀ ਸਾਲ ਪੁੱਛ ਰਹੇ ਹੋ ਚਾਹ ਬਣਾਈਏ ਬਾਜੀ ਹੈ ਇਹ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਬੱਚਿਆਂ ਦੇ ਹਾਲਾਤ ਬੱਚੇ ਛੱਤਾਂ ਦੇ ਉੱਤੇ ਰਹਿ ਰਹੇ ਨੇ ਛੋਟੇ ਪਸ਼ੂ ਆ ਜਿਹੜੇ ਛੋਟੇ ਪਸ਼ੂ ਛੱਤਾਂ ਦੇ ਉੱਤੇ ਚੜਾਏ ਹੋਏ ਆ ਛੋਟੇ ਪਸ਼ੂ ਕਿਉਂਕਿ ਹਾਲਾਤ ਮਾੜੇ ਉਹਨਾਂ ਗੰਦਰ ਸਾਡੇ ਰੁੜ ਗਏ ਨੇ ਰੁੜ ਗਏ ਨੰਗਰ ਕਿਤਨਾ ਬਗਾ ਇੱਕ ਦੋ ਤਣ ਮਰ ਗਏ ਵੀ ਸਰ ਉੱਥੇ ਬੰਨੇ ਜਾਈ ਆਪਣੇ ਕਮੋੜੀ ਆਤ ਦੋ ਗਾਈਆਂ ਮਰ ਗਈਆਂ ਓਹ ਵੇਖੋ ਸਾਡਾ ਘਰ ਦੇਖੋ ਕਿਸ ਤਰ੍ਹਾਂ ਪਾਣੀ ਨਾਲ ਭਰਿਆ ਅੱਛਾ ਉਹ ਤੁਹਾਡਾ ਘਰ ਹੈ ਤੀਨਾ ਪੰਨ ਜਿਹਦੇ ਤੇ ਹਾਂ ਇਹ ਹਟਸਟ ਘਰ ਹੈ ਉਹ ਸਮਾਨ ਵੀ ਰੁੜ ਗਿਆ ਸਾਡਾ ਇਹ ਕਿਹਾ ਜਾਂਦਾ ਵੀ ਸਰਕਾਰਾਂ ਦੇਖ ਰਹੀ ਹੈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ ਤਿਆਰ ਨੂੰ ਪਤਾ ਨਹੀਂ ਕੀ ਯਾਰ ਇੱਥੇ ਤੁਸੀਂ ਪੱਕਾ ਬੰਨਣੀ ਆ ਹਾਂਜੀ ਦੁੱਧ ਤੋਂ ਬਿਨਾ ਚਾਹ ਨਹੀਂ ਪੀ ਸਕੇ ਬੱਚੇ ਦੇ ਵਿੱਚ ਬਜ਼ੁਰਗ ਕਿਵੇਂ ਫਿਰਿਆ ਔਰ ਇੱਧਰ ਪੇਸ਼ੈਂਟ ਨੂੰ ਲੈਣਾ ਹੈ ਤੇ ਮਤ ਜੀ ਆਜੋ ਆਜੋ ਦੇਖੋ ਦੇਖ ਬੜੀ ਦੇਖੋ ਆਜੋ ਆਜੋ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਪ੍ਰਸ਼ਾਸਨ ਦੇ ਵੱਲੋਂ ਜੀ ਪ੍ਰਸ਼ਾਸਨ ਵੱਲੋਂ ਇਹ ਕੋਈ ਰਾਹਤ ਨਹੀਂ ਹੋਈ ਜੀ ਹ ਤੱਕ ਕੋਈ ਨਹੀਂ ਜੀ ਕਿੰਨੀ ਦੇਰ ਤੋਂ ਮਿਲ ਕੇ ਕਦੋਂ ਆਇਆ ਸੀਗਾ ਜੀ ਪਾਣੀ ਪਾਣੀ ਆਇਆ ਜੀ ਕੱਲ ਇੱਕਦਮ ਆ ਗਿਆ ਸੀ ਜੀ

ਅੱਛਾ ਮੈਂ ਤਾਂ ਕੱਲ ਵੀ ਬਾਹਰ ਨਿਕਲੀ ਨਹੀਂ ਆ ਤਾਂ ਹੋਏ ਸੋ ਇਹ ਕਰ ਰਹੇ ਆ ਮੰਦਰ ਹੈ ਮੰਦਰ ਦੇ ਵਿੱਚ ਜਿਹੜਾ ਹੋਰ ਧਾਰਮਿਕ ਗ੍ਰੰਥ ਵਗੈਰਾ ਉਹ ਸੁਰੱਖਿਅਤ ਹੈ ਉਹ ਠੀਕ ਹੈ ਜੀ ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ ਪਰੀ ਮਾਤਾ ਜੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਹੁਣ ਕੁਛ ਨਹੀਂ ਹੋਇਆ ਸੇ ਇਹੀ ਪ੍ਰੋਬਲਮ ਹੈ ਵੀ ਅਹੀਂ ਸਵੇਰ ਨੂੰ ਪਾਣੀ ਚ ਇਹ ਡੁੱਬੇ ਤੇ ਨੋ ਨੋ ਕੋਈ ਆਉਂਦਾ ਆਜੋ ਆਜੋ ਕਿ ਆਉਣਾ ਕਿਸ ਨੇ ਜੀ ਆਜੋ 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 ਤੁਸੀਂ ਆਪਣਾ ਦੱਸੋ ਕੋਈ ਗੱਲ ਨਹੀਂ ਜੇ ਅਸੀਂ ਤੁਹਾਡਾ ਸੁਣਨਾ ਹੈ ਤੁਹਾਡੀ ਪ੍ਰਸ਼ਾਸਨ ਤੱਕ ਸਰਕਾਰ ਤੱਕ ਗੱਲ ਪਹੁੰਚਾਉਣ ਆਏ ਆ ਆਜੋ ਬਾਬਾ ਪ੍ਰੈਸ਼ਰ ਸਰ ਸਾਡੇ ਨਹੀਂ ਜਾਂਦਾ ਜਿੱਥੇ ਨਹੀਂ ਜਾਉਂਦਾ ਫਿਰ ਜੀ ਇਹ ਅੰਦਰ ਦੇ ਵੀ ਖਲਾਫ ਇਹ ਦੱਸੋ ਕਿਹੜੇ ਆਇਰੋਨ ਨੇ ਤੇ ਕੀ ਦੱਸ ਸਰਵਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੋਸਨਿਆ ਜੀ ਜੋਧ ਸਿੰਘ ਸਾਫ ਕਸਮਾ ਸਾਫ ਕਸਮਾ ਕੌਣ ਕੌਣ ਤੁਹਾਡੀ ਇੱਥੇ ਮਦਦ ਲਈ ਆਇਆ ਜੀ ਇੱਥੇ ਇੱਥੇ ਇਸ ਵੇਲੇ ਤੱਕ ਤਾਂ ਕੋਈ ਮਦਦ ਨਹੀਂ ਆ ਅੱਛਾ ਹਾਂਜੀ ਹਾਂਜੀ ਪ੍ਰਸ਼ਾਸਨਿਕ ਸਿਰਫ ਆਰਮੀਆ ਨਾਲ ਦੇ ਮਸ਼ੂਆ ਆਏ ਨਾ ਹਾਂ ਉਹਨਾਂ ਨੇ ਗੱਲ ਕੀਤੀ ਸਭ ਹਲਕੀ ਭਾਈ ਲੋਕਾਂ ਨੂੰ ਕਹਿੰਗਾ ਕਿ ਜਿਹੜੇ ਜਾਣਾ ਚਾਹੁੰਦੇ ਸੀ ਗੱਲਗੀ ਅੱਗੇ ਪਿੱਛੇ ਉਹਨਾਂ ਨੂੰ ਕੱਢਿਆ ਹਾਂ ਜਿਹੜੇ ਹੁਣ ਆਏ ਹੋਣ ਬਾਰੇ ਪੁੱਛ ਹਾਂਜੀ ਹਾਂ ਹੁਣ ਹੁਣ ਤੁਸੀਂ ਆਪਣੇ ਬਾਬਾਦੀਪ ਸਿੰਘ ਮਨਜੋਤ ਸਿੰਘ ਜੀ ਵੱਲੋਂ ਆਇਆ ਠੀਕ ਹੈ ਉਹ ਠੀਕ ਹੈ ਜੀ ਉਹ ਪਤਾ ਜੀ ਲੋਕਾਂ ਨੂੰ ਠੀਕ ਹੈ ਪਰ ਪ੍ਰਸ਼ਾਸਨ ਦੇ ਤੌਰ ਤੇ ਕੋਈ ਨਹੀਂ ਸਾਡੇ ਨੂੰ ਪ੍ਰਸ਼ਾਸਨ ਕਿਸੇ ਨੂੰ ਫੋਨ ਕੀਤਾ ਸੀ ਕਦੇ ਤੂੰ ਜਦ ਤੂੰ ਤੁਹਾਡੇ ਪਾਣੀ ਆਏ ਨਹੀਂ ਆਈ ਫੋਨ ਉਹਨੇ ਕੀ ਕਰਵਾਈ ਇਹ ਪਾਣੀ ਆਈ ਤੇ ਸੋਚਦੇ 88 ਦਾ ਫਲੱਡ ਗਲ ਕਿਸੇ ਪਿਆਈ ਜਾ ਫੋਗਲ ਪੌਣਾ ਦਾ ਸੁੱਕਾ ਰਿਹਾ ਹੈ 88 ਦਾ ਦੇਖਿਆ ਸੀ ਤੁਸੀਂ ਹਾਂ ਇੱਥੇ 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 ਆਇਆ ਸੀ ਜੀ ਪਾਣੀ ਇੱਥੇ 88 ਦੇ ਫਲੱਡ ਜੇ ਫੋਗਲ ਪੌਣ ਬਿਲਕੁਲ ਸੁੱਕਾ ਰਿਹਾ ਹੈ ਤੇ ਇਹ ਆਹ ਜੇ ਉਸਮੀ ਦੇ ਵਿੱਚ ਸਾਡੇ ਜ਼ਰਦਾਨੇ ਨੇ ਕਾ ਹਵੇਲੀ ਆ ਮੇਰੀ ਹਾਂ ਸਾਰੇ ਜਾਣੇ ਅੰਦਰ ਸੱਜ ਗਏ ਨੇ ਜੋ ਖੰਡ ਦਾ ਡਰਾਮ ਉੱਥੇ ਰੱਖਿਆ ਦਾਈ ਉਹ ਵੀ ਗੱਲ ਕੀ ਹਾਂ ਸਭ ਅੰਦਰ ਸੱਜ ਗਏ ਉਹ ਹਾਂਜੀ 4 4 ਫੁੱਟ ਪਾਣੀ ਹੀ ਹੈ ਵੇਲੀ ਦੇ ਵਿੱਚ ਹਾਂਜੀ ਹਮ ਤੇ ਤੁਸੀਂ ਦੇਖ ਲਈਏ ਪਿਚੂਨ ਨਿਤਾ ਘਾ ਡੁੱਬੇ ਨੇ ਹਾਂਜੀ ਤੇ ਇਥੇ ਮਜ਼ਬਲਾ ਕੋਈ ਨਹੀਂ ਸੀ ਪਹੁੰਚਿਆ ਗਲ ਕੀ ਸਿਰਫ ਸਿਰਫ ਆਰਮੀ ਦੇ ਮਾਝੂਆ ਇਹਨਾ ਹਾਂ ਆਜ ਆਰਮੀ ਵਾਲੇ ਮਜ਼ੇ ਸੇ ਕਰਕੇ ਗਏ ਨਾ ਔਰ ਅਸਰ ਪਤਾ ਨਹੀਂ ਕੱਚਾ ਬਣ ਕੇ ਗਏ ਨਾ ਇਸ ਮਲੇ ਚ ਉਹ ਜਿਹੜੇ ਕੋਈ ਹੈਲੀਕਾਪਟਰ ਦੇ ਨਾਲ ਵੀ ਛੁੱਟ ਰਹੇ ਉਹ ਵੀ ਛੁੱਟ ਰਹੇ ਆ ਹੈਲੀਕਾਪਟਰ ਵਾਲੇ ਛੁੱਟਣ ਦੇ ਲਈ ਜਾਉਂ ਕਹਿੰਦਾ ਤਾਂ ਨਹੀਂ ਕੋਈ ਪੈਨਸ ਆਈ ਛੁੱਟਿਆ ਨਹੀਂ ਛੁੱਟਿਆ ਉਹ ਜੇ ਆਦੇ ਨਹੀਂ ਛੁੱਟਿਆ ਜੇ ਨਹੀਂ ਛੁੱਟਿਆ ਉਹ ਬੱਚੇ ਘਰਾਂ ਦੇ ਵਿੱਚ ਕਿਵੇਂ ਆ ਜੀ ਬੱਚੇ ਠੀਕ ਠਾਕ ਨੇ ਬਿਮਾਰੀ ਲੱਗਣ ਦਾ ਖਤਰਾ ਹੈਗਾ ਅਜੇ ਤਾਂ ਕੋਈ ਨਹੀਂ ਪਰ ਪਾਣੀ ਉਤਰ ਤੋਂ ਬਾਅਦ ਤੇ ਹੈ ਨਾ ਪਾਣੀ ਉਤਰ ਤੋਂ ਬਾਅਦ ਬਿਮਾਰੀ ਦਾ ਖਤਰਾ ਹੋੜਾ ਅਜੇ ਤੇ ਚੱਲਣ ਦਾ ਹਾਂਜੀ ਭਗਵੰਤ ਮਾਨ ਹੋਰੀ ਕਹਿੰਦੇ ਵੀ ਮੈਂ ਆਪਣਾ ਹੈ ਮੈਂ ਸਾਨੂੰ ਕਿਹੜਾ ਹੈਲੀਕਾਪਟਰ ਦੇ ਤਾ ਭਗਵਾਨ ਸਬਾਨ ਨੇ ਇਹ ਸਭ ਝੂਠ ਬੋਹ ਆ ਚੱਕਰ ਲਾੜਦਾ ਇਹ ਸਾਲਾਂ ਦੇ ਲੱਗੇ ਵਿੱਚ ਇਹ ਸਾਲਾਂ ਦੇ ਨਾਲ ਹਾਂਜੀ ਉਹ ਵੀ ਉਹ ਵੀ ਆਇਆ ਭਗਵਾਨ ਸਬਾਨ ਦਾ ਵੀ ਦੋ ਤਿੰਨ ਚੱਕਰ ਆਇਆ ਉਹ ਤੋਂ ਗੱਲ ਕੀ ਕੋਈ ਦੋਸਤ ਪੈੜ ਕੋਈ ਕਦੇ ਮਦਦ ਨਹੀਂ ਮਿਲੀ ਭਗਵਾਨ ਸਾਨੂੰ ਐਸਾ ਕੋਈ ਮਦਦ ਨਹੀਂ ਸੀ ਮਿਲੀ ਨਾ ਪ੍ਰਸ਼ਾਸਨਿਕ ਅਧਿਕਾਰੀ ਭੋਂਜਾੜ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਸੀ ਪਹੁੰਚਿਆ ਬੋ ਦੱਸਦਾ ਉਹਨਾਂ ਨੂੰ ਹੈਗਾ ਹੀ ਨਹੀਂ ਪਿੰਡ ਤੋਂ ਉੱਪਰ ਕਿ ਚੁੱਕੇ ਬਿਲਕੁਲ ਜੀ ਮੈਂ ਜਗਿੰਦਰ ਸਿੰਘ ਸਾਡੇ ਘਰਾਂ 'ਚ ਪਾਣੀ ਭਰ ਚੁੱਕਿਆ ਇਹ ਮੇਰੀ ਦੁਕਾਨ ਹੈ ਸਾਹਮਣੇ ਇਹ ਦੇਖਾ ਟੋ ਅੱਛਾ ਬਾਸਬ ਹੈਲਪ ਵਾਸਤੇ ਕੋਈ ਹੋਣਿਆ ਉਹਨਾਂ ਦੇ ਹੈ ਦੇਖੋ ਜੀ ਹੈਲਪ ਵਾਸਤੇ ਐਵੇਂ ਕਿ ਅਗਰ ਇਹ ਕਹਿ ਰਹੇ ਨੇ ਹੁਣੇ ਪਾਣੀ ਆਇਆ ਅਚਾਨਕ ਆ ਗਿਆ ਇੰਨਾ ਔਰ ਮੀਡੀਆ ਦਾ ਕੰਮ ਹੁੰਦਾ ਹੈ ਕਿ ਚੀਜ਼ਾਂ ਨੂੰ ਹਾਈਲਾਈਟ ਕਰਨਾ ਔਰ ਉਹਨੂੰ ਪੋਜ਼ਿਟਿਵ ਹਾਈਲਾਈਟ ਕਰਨਾ ਮੈਨੂੰ ਲੱਗ ਰਿਹਾ ਹੈ ਕਿ ਜਿਹੜੇ ਐਂਕਰ ਨੇ ਨਾ ਇਹ ਥੋੜਾ ਜਿਹਾ ਓਵਰ ਰਿਟੇਟ ਕਰ ਰਹੇ ਨੇ ਚੀਜ਼ਾਂ ਨੂੰ ਦੇਖੋ ਅਗਰ ਆਇਆ ਇਹ ਤੇ ਆਰਮੀ ਪਲੱਸ ਭਗਵਤ ਮਾਨ ਜੀ ਵੀ ਕਹਿ ਰਹੇ ਨੇ ਉਹ ਵੀ ਇੱਥੇ ਕਰ ਰਹੇ ਨੇ ਵਿਜ਼ਿਟ ਹੋ ਜਾਏਗਾ ਇੱਕ ਅੱਧੇ ਦਿਨ ਵਿੱਚ ਚੀਜ਼ਾਂ ਨਾ ਬਿਹਤਰ ਦੋਵਾਂ ਪਾਸੇ ਇਹ ਚੀਜ਼ਾਂ ਆ ਰਹੀਆਂ ਨੇ ਆਪਣੇ ਲਿੰਦੇ ਪੰਜਾਬ 'ਚ ਵੀ ਇਹ ਆਵਾਮ ਕਹਿ ਰਹੀ ਇੱਥੇ ਕੁਝ ਯੂਟਿਊਬਰ ਜਾ ਰਹੇ ਨੇ ਕੁਝ ਸੋਸ਼ਲ ਮੀਡੀਆ ਵਾਲੇ ਜਾ ਰਹੇ ਨੇ ਲੋਕ ਔਰ ਉਹ ਕਹਿ ਰਹੇ ਨੇ ਜੀ ਇੱਥੇ ਅਜੇ ਇਮਦਾਦ ਨਹੀਂ ਪਹੁੰਚੀ ਦੇਖੋ ਅਜੇ ਆਇਆ ਹੈ ਇੱਕ ਦਿਨ ਵਿੱਚ ਫੌਰਨ ਇਮਦਾਦ ਨਹੀਂ ਪਹੁੰਚ ਜਾਂਦੀ ਨਾਲੇ ਕਿੰਨੇ ਜ਼ਿਆਦਾ ਇਲਾਕੇ ਨੇ ਬਾਰੀ ਬਾਰੀ ਇਮਦਾਦ ਪਹੁੰਚ ਸਕਦੀ ਪੰਜਾਬ ਵਿੱਚ ਸਾਰੇ ਜ਼ਿਲ੍ਹਾ ਜਿਨ੍ਹਾਂ ਨੂੰ ਖਤਰਾ ਫਲੜਦਾ ਉਹਨਾਂ ਨੂੰ ਹਾਈ ਅਲਰਟ ਆਲਰੇਡੀ ਕੀਤਾ ਹੋਇਆ ਸੀ ਕਿ ਤੁਸੀਂ ਆਪਣੇ ਮਹਿਫੂਜ਼ ਮਕਾਮਾਂ ਤੇ ਚਲੇ ਜਾਓ ਆਪਣੇ ਜਿਹੜੇ ਇਹ ਪਸ਼ੂ ਕਹਿੰਦੇ ਨੇ ਅਸੀਂ ਜਾਨਵਰ ਕਹੀਦਾ ਆਪਣੇ ਲੈ ਕੇ ਆਪਣਾ ਮਾਲ ਜੋ ਕੁਝ ਵੀ ਹੈ ਵੇ ਉਹ ਲੈ ਕੇ ਨਾ ਤੇ ਮਹਿਫੂਜ਼ ਮਕਾਮ ਤੇ ਤੁਸੀਂ ਨਿਕਲ ਆਓ ਗਵਰਨਮੈਂਟ ਨੇ ਵੀ ਰੀਲੀਫ ਕੈਂਪ ਲਾਏ ਹੋਏ ਨੇ ਜਾਰੀ ਘੱਲ ਉਧਰ ਵੀ ਲੱਗੇ ਹੋਣਗੇ ਔਰ ਲੇਕਿਨ ਕੁਝ ਲੋਗ ਹੁੰਦੇ ਨੇ ਉਹਨਾਂ ਦਾ ਉੱਥੇ ਰਹਿਣਾ ਵੀ ਜ਼ਰੂਰੀ ਹੁੰਦਾ ਹੈ ਕਿਉਂਕਿ ਬਾਕੀ ਚੀਜ਼ਾਂ ਹਫਾਜ਼ਤ ਵਾਸਤੇ ਇੱਕ ਘਰ ਜਿਹੜਾ ਉਹ ਖਾਲੀ ਨਹੀਂ ਛੜਿਆ ਜਾ ਸਕਦਾ ਔਰ ਪਾਣੀ ਆਇਆ ਹੈ ਅਚਾਨਕ ਹਾਂਜੀ ਅਚਾਨਕ ਪਾਣੀ ਨੇ ਥੋੜੀ ਜ਼ਿਆਦਾ ਖਰਾਬੀ ਕੀਤੀ ਔਰ 1988 ਤੋਂ ਕਹਿੰਦੇ ਨੇ ਜ਼ਿਆਦਾ ਪਾਣੀ ਹੈ ਇਹ ਅਸੀਂ ਇੱਥੇ ਵੀ ਸੁਣ ਰਹੇ ਹਾਂ ਪੰਜਾਬ 'ਚ ਕਿ ਸਭ ਤੋਂ ਜ਼ਿਆਦਾ ਜਿਹੜਾ ਫਲਡ ਆਇਆ ਸੀ ਉਹ 1988 'ਚ ਆਇਆ ਸੀ ਲੇਕਿਨ ਆ ਜਿਹੜਾ ਇਹ ਉਸ ਤੋਂ ਵੀ ਜ਼ਿਆਦਾ ਹੈ ਇਸ ਦਾ ਮਤਲਬ ਹੈ ਕਿ ਤਾਰੀਖ ਦਾ ਸਭ ਤੋਂ ਜ਼ਿਆਦਾ ਵੱਡਾ ਸਿਲਾਲ ਜਿਹੜਾ ਇਹ ਹੁਣ ਆਇਆ ਹੋਇਆ ਅਸੀਂ ਖੁਦ ਵੇਖ ਰਹੇ ਹਾਂ ਮਤਲਬ 2010 ਚ ਆਇਆ ਸੀ 2014 ਚ ਆਇਆ ਸਿਲਾਲ ਉਹਨਾਂ ਨੇ ਵੀ ਕਾਫੀ ਜ਼ਿਆਦਾ ਤਬਾਈ ਕੀਤੀ ਸੀ ਲੇਕਿਨ ਇਹ ਜਿਹੜਾ ਇਹ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਹੈ ਬਾਕੀ ਜਗ੍ਹਾ ਵੀ ਇਹੀ ਹਾਲਾਤ ਨੇ ਅੱਲਾ ਮੀਨ ਕਰ ਰਸ ਹਰ ਜਗ੍ਹਾ ਹਾਲਾਤ ਐ ਮੈਂ ਬਾਕੀ ਵੀਰੇ ਵੇਖਣ ਵਾਲੇ ਸਾਨੂੰ ਕਮੈਂਟਸ 'ਚ ਦੱਸੋ ਕਿ ਕਿਹੜੇ ਕਿਹੜੇ ਜਿਹੜੇ ਡਿਸਟ੍ਰਿਕਟ ਨੇ ਚੜਦੇ ਪੰਜਾਬ ਦੇੋਂ متاثر ਹੋ ਰਹੇ ਨੇ ਹਾਂਜੀ ਔਰ ਦਰਿਆ ਕਿਹੜਾ ਤੁਹਾਨੂੰ ਕਿਹੜਾ ਦਰਿਆ ਜ਼ਿਆਦਾ ਖਰਾਬੀ ਕਰ ਰਿਹਾ ਹੈ ਇੱਕ ਤਾਂ ਸਤਲੁਜ ਜੇ ਸਾਨੂੰ ਹੁੰਦਾ ਔਰ ਦੂਸਰਾ ਰਾਵੀ ਆ ਰਿਹਾ ਹੈ ਜਿਹੜਾ ਐਸਪਾਸੋਂ ਹੁੰਦਾ ਪੰਜਾਬ ਵੱਲੋਂ ਜਨਾਬ ਵੀ ਹੁੰਦਾ ਪਰ ਜਨਾਬ ਤੇ ਕਸ਼ਮੀਰ ਵੱਲੋਂ ਹੋ ਕੇ ਹੁੰਦਾ ਹੈ ਹਾਂਜੀ ਜੇਲਮ ਵੀ ਆਈ ਥਿੰਕ ਉਧਰ ਹੁੰਦਾ ਇਧਰੋਂ ਚਨਾ ਰਾਵੀ ਔਰ ਸਤਲੁਜ ਦੋ ਦਰਿਆ ਹੁੰਦੇ ਨੇ ਹਾਂਜੀ ਹੁਣ ਵੀਰੇ ਸਾਨੂੰ ਦੱਸਣੀ ਹੈ ਨਾ ਕਿ ਉੱਥੇ ਰੀਲੀਫ ਕੈਂਪ ਕਿਵੇਂ ਲੱਗੇ ਨੇ ਹਾਂ ਚਲੋ ਜੀ ਤੁਸੀਂ ਬਾਕੀ ਦੱਸੋ ਕਿ ਰੀਲੀਫ ਕੈਂਪ ਤੁਹਾਡੇ ਲੱਗੇ ਨੇ ਹਮਮ ਹਕੂਮਤ ਤੁਹਾਡੀ ਕੀ امداد ਕਰ ਰਹੀ ਹੈ ਔਰ ਜ਼ਿਲ੍ਹਿਆਂ ਦੇ ਨਾਮ ਜਿਹੜਾ ਉਹ ਕਮੈਂਟ ਚ ਆ ਕੇ ਦੱਸੋ ਬਾਕੀ ਤੁਹਾਨੂੰ ਅਗਲੀ ਵੀਡੀਓ ਚ ਮਿਲਨੇ